ਤੁਸੀਂ ਦੇਖ ਰਹੇ ਹੋ On Air ਤੇ ਮੈਂ ਤੁਹਾਡੇ ਨਾਲ ਦਰਸ਼ਪ੍ਰੀਤ ਕੌਰ ਬਸਰਾ। ਇੱਕ ਕੁੱਟਮਾਰ ਦਾ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਨਿਹੰਗ ਸਿੰਘਾਂ ਦੇ ਵੱਲੋਂ ਨੌਜਵਾਨ ਮੁੰਡੇ ਤੇ ਕੁੜੀਆਂ ਦਾ ਕੁਟਾਪਾ ਹੈ ਜਿਹੜਾ ਝਾੜ ਦਿੱਤਾ ਗਿਆ। ਦੱਸ ਦਈਏ ਕਿ ਪੰਜ ਨਿਹੰਗ ਸਿੰਘ ਸੀ ਜਿਨ੍ਹਾਂ ਦੇ ਵੱਲੋਂ ਪਾਰਕ ਦੇ ਵਿੱਚ ਬੈਠੇ ਹੋਏ ਮੁੰਡੇ ਕੁੜੀਆਂ ਦੀ ਜਿਹੜੀ ਕੁੱਟਮਾਰ ਹੈ ਕੀਤੀ ਗਈ ਹੈ। ਤਾਂ ਜਦੋਂ ਪੁਲਿਸ ਦੇ ਨਿਗਾਹ ਦੇ ਵਿੱਚ ਇਹ ਮਾਮਲਾ ਆਇਆ ਤਾਂ ਉਹਨਾਂ ਦੇ ਵੱਲੋਂ ਕਾਰਵਾਈ ਹੈ ਜਿਹੜੀ ਕੀਤੀ ਗਈ ਤੇ ਜਿਸ ਤੋਂ ਬਾਅਦ ਨਿਹੰਗ ਸਿੰਘਾਂ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਹੈ ਜਿਹੜਾ ਕਰ ਲਿਆ ਗਿਆ। ਤਾਂ ਦੱਸ ਦਈਏ ਕਿ ਇਹ ਮਾਮਲਾ ਸੰਗਰੂਰ ਤੋਂ ਸਾਹਮਣੇ ਆਇਆ, ਜਿਸ ਨੇ ਪੂਰੇ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਾ ਕੇ ਰੱਖ ਦਿੱਤਾ ਹੈ। ਤਾਂ ਇਸ ਮਾਮਲੇ ਦੇ ਵਿੱਚ ਡੀਐਸਪੀ ਦਾ ਕੀ ਕਹਿਣਾ ਹੈ, ਇਹ ਵੀ ਤੁਹਾਨੂੰ ਸੁਣਾ ਦਿੰਨੇ ਆ।
ਨਿਹੰਗ ਸਿੰਘ ਨੇ ਜਿਹੜਾ ਬਾਜ਼ਾਰ 'ਚ ਉਹਨਾਂ ਨੇ ਹੁੜਦੰਗ ਮਚਾਇਆ ਹੋਇਆ, ਤੇ ਜੋ ਪਤਾ ਲੱਗਿਆ ਕਿ ਜਿਹੜੇ ਕੋਈ ਨੌਜਵਾਨ ਬੱਚੇ ਬੱਸ ਸਟੈਂਡ 'ਤੇ ਜਾਂ ਪਾਰਕਾਂ 'ਚ ਜਾਂ ਕਿਤੇ ਬੈਠ ਕੇ ਕੋਈ ਕਰਦੇ ਤੇ ਉਸ ਤੋਂ ਉਹਨਾਂ ਨੇ ਇਤਰਾਜ਼ ਕੀਤਾ ਜਾਂ ਉਹਨਾਂ ਦੇ ਮਨ 'ਚ ਕੋਈ ਹੋਣਾ ਕਿ ਇੱਕ ਆਮ ਅੱਜ ਕੱਲ੍ਹ ਨਵੀਂ ਜਨਰੇਸ਼ਨ ਆ, ਆਪਾਂ ਦੇਖਦੇ ਹਾਂ ਕਿ ਜਿਹੜੇ ਸਕੂਲ ਆ, ਕਾਲਜਾਂ 'ਚ ਬੱਚੇ ਪੜ੍ਹਦੇ ਨੇ, ਉਹ ਅਕਸਰ ਬੈਠ ਜਾਂਦੇ ਨੇ ਪਾਰਕ 'ਚ ਜਾਂ ਕੋਈ ਡਿਸਕਸ਼ਨ ਕਰਨੀ ਹੁੰਦੀ ਹੈ ਹੋਰ। ਤਾਂ ਉਸ ਚੀਜ਼ ਨੂੰ ਲੈ ਕੇ ਇਹਨਾਂ ਨੇ ਉਹਨਾਂ ਨਾਲ ਮੈਨ ਹੈਂਡਲਿੰਗ ਕੀਤੀ, ਗਲਤ ਤਰੀਕੇ ਨਾਲ ਪੇਸ਼ ਆਏ ਤੇ ਦਹਿਸ਼ਤ ਦਾ ਮਾਹੌਲ ਬਣਾਇਆ। ਤਾਂ ਜਦੋਂ ਵੀ ਸਾਡੇ ਮਾਮਲਾ ਧਿਆਨ 'ਚ ਲਿਆਂਦਾ ਗਿਆ, ਅਸੀਂ ਫੌਰੀ ਕਾਰਵਾਈ ਕਰਦੇ ਹੋਏ ਉਹਨਾਂ 'ਤੇ ਸੰਗੀਨ ਜੁਰਮਾਂ ਤਹਿਤ ਮਾਮਲਾ ਦਰਜ ਕਰਕੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਭੇਜ ਦਿੱਤਾ।
ਕਿਹੜੇ ਕਿਹੜੇ ਧਾਰਾ ਤਹਿਤ ਮਾਮਲਾ ਦਰਜ ਹੋਇਆ?
ਇਹ 307 ਦੇ ਤਹਿਤ ਮਾਮਲਾ ਦਰਜ ਕੀਤਾ।
ਕਿੰਨੇ ਨਿਹੰਗ ਸਿੰਘ ਸੀਗੇ?
ਇਹ ਪੰਜ ਸੀਗੇ। ਤੇ ਅੱਗੇ ਤੋਂ ਵੀ ਮੈਂ ਆਗਾਹ ਕਰਨਾ ਚਾਹੁੰਦਾ, ਜਦੋਂ ਵੀ ਕੋਈ ਕਾਨੂੰਨ ਨੂੰ ਆਪਣੇ ਹੱਥ 'ਚ ਲਏਗਾ ਤੇ ਉਹਦੇ ਨਾਲ ਸਖਤੀ ਨਾਲ ਪੇਸ਼ ਆਇਆ ਜਾਏਗਾ।
ਕੀ ਕੋਈ ਨਸ਼ਾ ਕੀਤਾ ਹੋਇਆ ਸੀ ਜਾਂ ਕੀ ਮੋਟਿਵ ਕੀ ਸੀ ਇਹਨਾਂ ਦਾ ਇਹ ਕੁਝ ਕਰਨ ਦਾ ਜੀ?
ਨਹੀਂ, ਮੈਡੀਕਲ ਕਰਵਾਇਆ ਉਹਨਾਂ ਦਾ, ਨਸ਼ੇ ਵਾਲਾ ਤਾਂ ਨਹੀਂ ਕੋਈ ਸਾਹਮਣੇ ਆਇਆ। ਜੋ ਮੈਡੀਕਲ ਰਿਪੋਰਟ ਆਏਗੀ ਉਹਨੂੰ ਖੰਗਾਲ ਲਿਆ ਜਾਊਗਾ, ਲੇਕਿਨ ਇੱਕ ਤੈਸ਼ 'ਚ ਆ ਕੇ ਉਹਨਾਂ ਨੇ ਇਹ ਜਿਹੜਾ ਇਸ ਤਰੀਕੇ ਨਾਲ ਘਟਨਾ ਨੂੰ ਅੰਜਾਮ ਦਿੱਤਾ।
ਕਿਹੜੀ ਜਥੇਬੰਦੀ ਨਾਲ ਸੀ?
ਨਹੀਂ, ਜਥੇਬੰਦੀ ਬਾਰੇ ਮੈਂ ਜ਼ਿਆਦਾ ਨਹੀਂ ਇਹਦੇ ਬਾਰੇ ਪਤਾ ਕੀਤਾ, ਲੇਕਿਨ ਨਿਹੰਗ ਬਾਣੇ 'ਚ ਜ਼ਰੂਰ ਸੀਗੇ।
ਠੀਕ।
ਲੋਕਲ ਹੀ ਨੇ ਸਾਰੇ?
ਨਹੀਂ, ਇਹ ਤਸਦੀਕ ਕਰਨਾ ਇਸ ਥਾਣੇ ਤੋਂ ਪਤਾ ਲੱਗੇਗਾ।
ਤੁਸੀਂ ਦੇਖ ਰਹੇ ਹੋ On Air ਤੇ ਮੈਂ ਤੁਹਾਡੇ ਨਾਲ ਦਰਸ਼ਪ੍ਰੀਤ ਕੌਰ ਬਸਰਾ। ਇੱਕ ਕੁੱਟਮਾਰ ਦਾ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਨਿਹੰਗ ਸਿੰਘਾਂ ਦੇ ਵੱਲੋਂ ਨੌਜਵਾਨ ਮੁੰਡੇ ਤੇ ਕੁੜੀਆਂ ਦਾ ਕੁਟਾਪਾ ਹੈ ਜਿਹੜਾ ਝਾੜ ਦਿੱਤਾ ਗਿਆ। ਦੱਸ ਦਈਏ ਕਿ ਪੰਜ ਨਿਹੰਗ ਸਿੰਘ ਸੀ ਜਿਨ੍ਹਾਂ ਦੇ ਵੱਲੋਂ ਪਾਰਕ ਦੇ ਵਿੱਚ ਬੈਠੇ ਹੋਏ ਮੁੰਡੇ ਕੁੜੀਆਂ ਦੀ ਜਿਹੜੀ ਕੁੱਟਮਾਰ ਹੈ ਕੀਤੀ ਗਈ ਹੈ। ਤਾਂ ਜਦੋਂ ਪੁਲਿਸ ਦੇ ਨਿਗਾਹ ਦੇ ਵਿੱਚ ਇਹ ਮਾਮਲਾ ਆਇਆ ਤਾਂ ਉਹਨਾਂ ਦੇ ਵੱਲੋਂ ਕਾਰਵਾਈ ਹੈ ਜਿਹੜੀ ਕੀਤੀ ਗਈ ਤੇ ਜਿਸ ਤੋਂ ਬਾਅਦ ਨਿਹੰਗ ਸਿੰਘਾਂ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਹੈ ਜਿਹੜਾ ਕਰ ਲਿਆ ਗਿਆ। ਤਾਂ ਦੱਸ ਦਈਏ ਕਿ ਇਹ ਮਾਮਲਾ ਸੰਗਰੂਰ ਤੋਂ ਸਾਹਮਣੇ ਆਇਆ, ਜਿਸ ਨੇ ਪੂਰੇ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਾ ਕੇ ਰੱਖ ਦਿੱਤਾ ਹੈ। ਤਾਂ ਇਸ ਮਾਮਲੇ ਦੇ ਵਿੱਚ ਡੀਐਸਪੀ ਦਾ ਕੀ ਕਹਿਣਾ ਹੈ, ਇਹ ਵੀ ਤੁਹਾਨੂੰ ਸੁਣਾ ਦਿੰਨੇ ਆ।
ਨਿਹੰਗ ਸਿੰਘ ਨੇ ਜਿਹੜਾ ਬਾਜ਼ਾਰ 'ਚ ਉਹਨਾਂ ਨੇ ਹੁੜਦੰਗ ਮਚਾਇਆ ਹੋਇਆ, ਤੇ ਜੋ ਪਤਾ ਲੱਗਿਆ ਕਿ ਜਿਹੜੇ ਕੋਈ ਨੌਜਵਾਨ ਬੱਚੇ ਬੱਸ ਸਟੈਂਡ 'ਤੇ ਜਾਂ ਪਾਰਕਾਂ 'ਚ ਜਾਂ ਕਿਤੇ ਬੈਠ ਕੇ ਕੋਈ ਕਰਦੇ ਤੇ ਉਸ ਤੋਂ ਉਹਨਾਂ ਨੇ ਇਤਰਾਜ਼ ਕੀਤਾ ਜਾਂ ਉਹਨਾਂ ਦੇ ਮਨ 'ਚ ਕੋਈ ਹੋਣਾ ਕਿ ਇੱਕ ਆਮ ਅੱਜ ਕੱਲ੍ਹ ਨਵੀਂ ਜਨਰੇਸ਼ਨ ਆ, ਆਪਾਂ ਦੇਖਦੇ ਹਾਂ ਕਿ ਜਿਹੜੇ ਸਕੂਲਾਂ ਕਾਲਜਾਂ 'ਚ ਬੱਚੇ ਪੜ੍ਹਦੇ ਨੇ, ਉਹ ਅਕਸਰ ਬੈਠ ਜਾਂਦੇ ਨੇ ਪਾਰਕ 'ਚ ਜਾਂ ਕੋਈ ਡਿਸਕਸ਼ਨ ਕਰਨੀ ਹੁੰਦੀ ਹੈ ਹੋਰ, ਤਾਂ ਉਸ ਚੀਜ਼ ਨੂੰ ਲੈ ਕੇ ਇਹਨਾਂ ਨੇ ਉਹਨਾਂ ਨਾਲ ਮੈਨ ਹੈਂਡਲਿੰਗ ਕੀਤੀ, ਗਲਤ ਤਰੀਕੇ ਨਾਲ ਪੇਸ਼ ਆਏ ਅਤੇ ਦਹਿਸ਼ਤ ਦਾ ਮਾਹੌਲ ਬਣਾਇਆ। ਤਾਂ ਜਦੋਂ ਵੀ ਸਾਡੇ ਮਾਮਲਾ ਧਿਆਨ 'ਚ ਲਿਆਂਦਾ ਗਿਆ, ਅਸੀਂ ਫੌਰੀ ਕਾਰਵਾਈ ਕਰਦੇ ਹੋਏ ਉਹਨਾਂ 'ਤੇ ਸੰਗੀਨ ਜੁਰਮਾਂ ਤਹਿਤ ਮਾਮਲਾ ਦਰਜ ਕਰਕੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਭੇਜ ਦਿੱਤਾ।
ਕਿਹੜੇ ਕਿਹੜੇ ਧਾਰਾ ਤਹਿਤ ਮਾਮਲਾ ਦਰਜ ਹੋਇਆ ਜੀ?
ਇਹ 307 ਦੇ ਤਹਿਤ ਮਾਮਲਾ ਦਰਜ ਕੀਤਾ।
ਕਿੰਨੇ ਨਿਹੰਗ ਸਿੰਘ ਸੀਗੇ?
ਇਹ ਪੰਜ ਸੀਗੇ। ਤੇ ਅੱਗੇ ਤੋਂ ਵੀ ਮੈਂ ਆਗਾਹ ਕਰਨਾ ਚਾਹੁੰਦਾ, ਜਦੋਂ ਵੀ ਕੋਈ ਕਾਨੂੰਨ ਨੂੰ ਆਪਣੇ ਹੱਥ 'ਚ ਲਏਗਾ ਤੇ ਉਹਦੇ ਨਾਲ ਸਖਤੀ ਨਾਲ ਪੇਸ਼ ਆਇਆ ਜਾਏਗਾ।
ਕੀ ਕੋਈ ਨਸ਼ਾ ਕੀਤਾ ਹੋਇਆ ਸੀ ਜਾਂ ਕੀ ਮੋਟਿਵ ਕੀ ਸੀ ਇਹਨਾਂ ਦਾ ਇਹ ਕੁਝ ਕਰਨ ਦਾ ਜੀ?
ਨਹੀਂ, ਮੈਡੀਕਲ ਕਰਵਾਇਆ ਉਹਨਾਂ ਦਾ, ਨਸ਼ੇ ਵਾਲਾ ਤਾਂ ਨਹੀਂ ਕੋਈ ਸਾਹਮਣੇ ਆਇਆ। ਜੋ ਮੈਡੀਕਲ ਰਿਪੋਰਟ ਆਏਗੀ, ਉਹਨੂੰ ਖੰਗਾਲ ਲਿਆ ਜਾਊਗਾ, ਲੇਕਿਨ ਇੱਕ ਤੈਸ਼ 'ਚ ਆ ਕੇ ਉਹਨਾਂ ਨੇ ਇਹ ਜਿਹੜਾ ਇਸ ਤਰੀਕੇ ਨਾਲ ਘਟਨਾ ਨੂੰ ਅੰਜਾਮ ਦਿੱਤਾ।
ਕਿਹੜੀ ਜਥੇਬੰਦੀ ਨਾਲ ਸੀ?
ਨਹੀਂ, ਜਥੇਬੰਦੀ ਬਾਰੇ ਮੈਂ ਜ਼ਿਆਦਾ ਨਹੀਂ ਇਹਦੇ ਬਾਰੇ ਪਤਾ ਕੀਤਾ, ਲੇਕਿਨ ਨਿਹੰਗ ਬਾਣੇ 'ਚ ਜ਼ਰੂਰ ਸੀਗੇ।
ਠੀਕ।
ਲੋਕਲ ਹੀ ਨੇ ਸਾਰੇ?
ਨਹੀਂ, ਇਹ ਤਸਦੀਕ ਕਰਨਾ ਇਸ ਥਾਣੇ ਤੋਂ ਪਤਾ ਲੱਗੇਗਾ।